ਰੂਹ ਦੇ ਸੱਜਣ, ਮੇਰਾ ਗੂੜਾ ਮਿੱਤਰ, ਜ਼ਿੰਦਗੀ ਦੇ ਹਰ ਦੁੱਖ ਸੁੱਖ ਦਾ ਸਾਥੀ ਆਰ ਐਨ ਕੰਸਲ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਮੂਲੀਅਤ ਕਰਨ ਆਈ ਸਮੁੱਚੀ ਸੰਗਤ, ਅੱਜ ਅਸੀਂ ਉਹ ਇਨਸਾਨ ਨੂੰ ਅਲਵਿਦਾ ਕਹਿਣ ਆਏ ਹਾਂ, ਉਹਦੀ ਅੰਤਿਮ ਅਰਦਾਸ ਦੇ ਵਿੱਚ ਸ਼ਮੂਲੀਅਤ ਕਰਨ ਆਏ ਹਾਂ ਜਿਹਦਾ ਜੀਵਨ ਸਦਾ ਹੀ ਕਿਸੇ ਨਾ ਕਿਸੇ ਨੂੰ ਰਾਸਤਾ ਦਿਖਾਉਣ ਵਾਲਾ ਰਿਹਾ। ਮੈਂ ਇੱਕ ਸੰਤ ਦੀ, ਮਹਾਂਪੁਰਸ਼, ਮੈਂ ਭੈਣ ਮੀਰਾ ਜੀ ਬੈਠੇ ਨੇ, ਮੈਂ ਸੁਣ ਰਿਹਾ ਸੀ ਕਿ ਜੀਵਨ ਇੱਕ ਦੀਵੇ ਦੀ ਲੋ ਵਰਗਾ ਹੈ, ਇੱਕ ਦੀਵੇ ਵਰਗਾ ਕਿ ਦੀਵੇ ਚੋਂ ਤੇਲ ਮੁੱਕ ਗਿਆ ਤੇ ਉਹ ਬੱਤੀ ਬੰਦ ਹੋ ਗਈ ਤੇ ਦੀਵਾ ਖਤਮ ਹੋ ਗਿਆ ਤੇ ਜ਼ਿੰਦਗੀ ਵੀ ਖਤਮ ਹੋ ਜਾਂਦੀ। ਪਰ ਉਹ ਦੀਵੇ ਦਾ ਕੀ ਕਰੀਏ ਜਿਹਦੇ ਦੀਵੇ 'ਚ ਰੋਸ਼ਨੀ ਵੀ ਪੂਰੀ ਹੋਵੇ, ਉਹਦਾ ਤੇਲ ਵੀ ਪੂਰਾ ਹੋਵੇ ਤੇ ਉਹ ਦੁਨੀਆ ਨੂੰ ਰੋਸ਼ਨੀ ਵੀ ਦੇ ਰਿਹਾ ਹੋਵੇ ਤੇ ਉਹ ਦੀਵਾ ਟੁੱਟ ਜਾਵੇ ਤਾਂ ਦੀਵੇ ਦਾ ਕੀ ਕਰੀਏ? ਉਹ ਦੀਵਾ ਸਾਡਾ ਭਰਾ ਆਰ ਐਨ ਕੰਸਲ ਸੀ, ਜਿਹਦਾ ਜਿਹਦੀ ਰੋਸ਼ਨੀ ਜਿਹੜੀ ਸੀ ਨਾ, ਉਹ ਪੂਰੀ ਸਾਨੂੰ ਸਾਰਿਆਂ ਨੂੰ ਦਿਖਾਈ ਦਿੰਦੀ ਸੀ। ਆਰ ਐਨ ਕੰਸਲ ਕੋਈ ਆਮ ਇਨਸਾਨ ਨਹੀਂ ਸੀ, ਇੱਕ ਬਹੁਤ ਵੱਡੀ ਸ਼ਖਸੀਅਤ ਸੀ ਤੇ ਸ਼ਖਸੀਅਤ ਬਣਨਾ ਜੀਵਨ ਦੇ ਵਿੱਚ ਬਹੁਤ ਔਖਾ ਹੁੰਦਾ ਹੈ। ਅੱਜ ਤੋਂ ਪੈਂਤੀ ਸਾਲ ਪਹਿਲਾਂ ਤਾਂ ਅਸੀਂ ਚਲੋ ਮਿਲੇ ਬਚਪਨ ਦਾ ਸੀ, ਪਰ ਜਦੋਂ ਤੋਂ ਮੈਂ ਰਾਜਨੀਤੀ ਦੇ ਵਿੱਚ ਤਕਰੀਬਨ ਪੱਚੀ ਸਾਲ ਪਹਿਲਾਂ ਅਸੀਂ ਇਕੱਠੇ ਹੋਏ, ਮੈਂ, ਆਰ ਐਨ ਕੰਸਲ ਤੇ ਘਨਸ਼ਾਮ ਕੰਸਲ, ਆ ਮੁਕੇਸ਼ ਬੈਠਾ ਹੈ, ਸਾਰੇ ਅਸੀਂ ਜਦੋਂ ਅਸੀਂ ਤਿੰਨੇ ਜਣੇ ਇਕੱਤਰ ਹੋਏ ਤਾਂ ਤਿੰਨਾਂ ਨੇ ਚੁਣਿਆ ਕਿ ਮੈਂ।